ਸਤਿ ਸ੍ਰੀ ਅਕਾਲ। Sahitak sath ਚੈਨਲ ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਅੱਜ ਦੀ ਕਲਾਸ ਵਿੱਚ ਅਸੀਂ ਸੋਹਣ ਸਿੰਘ ਸੀਤਲ ਦੁਆਰਾ ਰਚਿਤ ਜੁੱਗ ਬਦਲ ਗਿਆ ਨਾਵਲ ਦੇ ਵਿਸ਼ਾ ਪੱਖ ਬਾਰੇ ਵਿਸਤਾਰ ਵਿੱਚ ਚਰਚਾ ਕਰਨ ਦੇ ਲਈ ਹਾਜ਼ਰ ਹੋਏ ਹਾਂ। ਉਮੀਦ ਹੈ ਇਹ ਚਰਚਾ ਵਿਦਿਆਰਥੀਆਂ ਦੀਆਂ ਇਮਤਿਹਾਨੀ ਲੋੜਾਂ ਨੂੰ ਪੂਰੀਆਂ ਕਰਨ ਦੇ ਵਿੱਚ ਕਾਫੀ ਸਹਾਇਕ ਸਿੱਧ ਹੋਵੇਗੀ। ਸੋ ਆਓ ਜੁੜਦੇ ਹਾਂ ਅੱਜ ਦੀ ਕਲਾਸ ਦੇ ਨਾਲ। ਸਭ ਤੋਂ ਪਹਿਲਾਂ ਅਸੀਂ ਨਾਵਲ ਦੀ ਭੂਮਿਕਾ ਬਾਰੇ ਚਰਚਾ ਕਰਾਂਗੇ, ਕਿਉਂਕਿ ਇਮਤਿਹਾਨੀ ਨਜ਼ਰੀਏ ਤੋਂ ਜਦੋਂ ਅਸੀਂ ਕੋਈ ਵੀ ਪ੍ਰਸ਼ਨ ਲਿਖਣਾ ਹੁੰਦਾ ਹੈ ਤੇ ਉਸ ਨੂੰ ਅਸੀਂ ਭੂਮਿਕਾ ਤੋਂ ਹੀ ਸ਼ੁਰੂ ਕੀਤਾ ਜਾਣਾ ਸਾਡੇ ਲਈ ਜ਼ਰੂਰੀ ਹੁੰਦਾ ਹੈ। ਸੋ ਜੁੱਗ ਬਦਲ ਗਿਆ ਨਾਵਲ ਦਾ ਲੇਖਕ ਸੋਹਣ ਸਿੰਘ ਸੀਤਲ ਪੰਜਾਬੀ ਜਗਤ ਦਾ ਇੱਕ ਅਜਿਹਾ ਸਿਰਮੌਰ ਲੇਖਕ ਹੈ ਜਿਸ ਨੇ ਪੰਜਾਬੀ ਸਾਹਿਤ ਦੀਆਂ ਕਾਵਿ ਅਤੇ ਵਾਰਤਕ ਦੋਹਾਂ ਖੇਤਰਾਂ ਦੀਆਂ ਦੋਹਾਂ ਵਿਧਾਵਾਂ ਵਿੱਚ ਸਫਲਤਾ ਸਹਿਤ ਆਪਣੀ ਹੋਂਦ ਹੀ ਦਰਜ ਨਹੀਂ ਕਰਵਾਈ, ਸਗੋਂ ਕਾਫੀ ਨਾਮਣਾ ਵੀ ਖੱਟਿਆ, ਭਾਵ ਪ੍ਰਸਿੱਧੀ ਹਾਸਲ ਕੀਤੀ। ਇਸ ਤਰ੍ਹਾਂ ਸੋਹਣ ਸਿੰਘ ਸੀਤਲ ਦੇ ਆਗਮਨ ਦੇ ਨਾਲ ਗਿਣਾਤਮਕ ਅਤੇ ਗੁਣਾਤਮਕ, ਭਾਵ ਗਿਣਤੀ ਦੇ ਆਧਾਰ ਤੋਂ ਵੀ ਤੇ ਮਿਆਰ ਦੇ ਪੱਧਰ ਤੋਂ, ਦੋਹਾਂ ਪੱਖਾਂ ਤੋਂ ਪੰਜਾਬੀ ਸਾਹਿਤ ਦੀ ਝੋਲੀ ਮਾਲਾਮਾਲ ਹੋ ਗਈ। ਉਹਨਾਂ ਦੁਆਰਾ ਰਚਿਤ ਤੂਤਾਂ ਵਾਲਾ ਖੂਹ ਅਤੇ ਜੁੱਗ ਬਦਲ ਗਿਆ ਨਾਵਲ ਵਿਸ਼ੇ ਪੱਖੋਂ ਕਾਫੀ ਮਹੱਤਤਾ ਰੱਖਦੇ ਹਨ। ਜਿੱਥੋਂ ਤੱਕ ਜੁੱਗ ਬਦਲ ਗਿਆ ਨਾਵਲ ਦਾ ਸੰਬੰਧ ਹੈ, ਇਸ ਵਿੱਚ ਸੋਹਣ ਸਿੰਘ ਸੀਤਲ ਨੇ ਸਮੁੱਚੀ ਸਮਾਜਿਕ ਅਵਸਥਾ ਦੀਆਂ ਕੁਰੀਤੀਆਂ, ਭਾਵ ਬੁਰਾਈਆਂ ਅਤੇ ਜਾਤੀਗਤ ਸਮੱਸਿਆਵਾਂ ਦੇ ਸਮਾਜਿਕ ਸੰਦਰਭਾਂ, ਭਾਵ ਕਾਰਨਾਂ ਨੂੰ ਉਲੀਕਿਆ ਹੈ। ਇਸ ਨਾਵਲ ਨੂੰ ਆਂਚਲਿਕ ਨਾਵਲ ਵੀ ਕਿਹਾ ਜਾ ਸਕਦਾ ਹੈ। ਆਂਚਲਿਕਤਾ ਤੋਂ ਭਾਵ ਹੈ ਉਹ ਨਾਵਲ ਜਿਸ ਵਿੱਚ ਕਿਸੇ ਖਿੱਤੇ ਵਿਸ਼ੇਸ਼ ਦੀਆਂ ਸਮੱਸਿਆਵਾਂ ਅਤੇ ਉੱਥੋਂ ਦੇ ਲੋਕਾਂ ਦੇ ਜਨਜੀਵਨ ਦੀ ਪੇਸ਼ਕਾਰੀ ਕੀਤੀ ਗਈ ਹੋਵੇ, ਕਿਉਂਕਿ ਸੋਹਣ ਸਿੰਘ ਸੀਤਲ ਪਹਿਲਾ ਨਾਵਲਕਾਰ ਹੈ ਜਿਸ ਨੇ ਮਾਝੇ ਦੇ ਪੇਂਡੂ ਜੀਵਨ ਨਾਲ ਸੰਬੰਧਿਤ ਵੱਖ-ਵੱਖ ਵਿਸ਼ਿਆਂ ਦੀ ਪੇਸ਼ਕਾਰੀ ਕੀਤੀ ਹੈ। ਇਸ ਨਾਵਲ ਵਿੱਚ ਮਾਝੇ ਖਿੱਤੇ ਦੇ ਜਨ ਜੀਵਨ ਯਥਾਰਥ ਨੂੰ ਬੜੀ ਬਰੀਕੀ ਦੇ ਨਾਲ ਬਿਆਨ ਕੀਤਾ ਗਿਆ ਹੈ, ਜਿਸ ਸਦਕਾ ਇਸ ਨਾਵਲ ਦਾ ਮੁੱਖ ਵਿਸ਼ਾ ਜਗੀਰਦਾਰੀ ਜੀਵਨ ਦੀ ਯਥਾਰਥਕ ਪੇਸ਼ਕਾਰੀ, ਜਗੀਰਦਾਰੀ ਸਮਾਜ ਵਿੱਚ ਔਰਤ ਦੀ ਸਥਿਤੀ ਜਾਂ ਤਰਸਯੋਗ ਹਾਲਤ ਅਤੇ ਜਗੀਰਦਾਰਾਂ ਦੇ ਸਦੀਵੀ ਚੁੰਗਲ ਵਿੱਚ ਫਸੇ ਮੁਜ਼ਾਰਿਆਂ ਦੀ ਆਰਥਿਕ ਸਥਿਤੀ ਤੇ ਇਸ ਦੇ ਨਾਲ ਨਾਲ ਕਾਫੀ ਗੌਣ ਵਿਸ਼ੇ ਵੀ ਉੱਭਰ ਕੇ ਸਾਹਮਣੇ ਆਉਂਦੇ ਹਨ, ਜਿਨ੍ਹਾਂ ਦੀ ਅਸੀਂ ਚਰਚਾ ਕਰਨ ਜਾ ਰਹੇ ਹਾਂ। ਨੰਬਰ ਵਨ ਤੇ ਆ ਜਾਂਦਾ ਹੈ ਜਗੀਰਦਾਰੀ ਰੁਚੀਆਂ ਦੀ ਤਰਜਮਾਨੀ। ਜੁੱਗ ਬਦਲ ਗਿਆ ਨਾਵਲ ਵਿੱਚ ਲੇਖਕ ਨੇ ਸੰਨ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੇ ਪੰਜਾਬ ਦੇ ਜਗੀਰਦਾਰਾਂ ਦੇ ਜੀਵਨ ਨੂੰ ਉਘਾੜਿਆ ਹੈ। ਉਘਾੜਿਆ ਘੱਗੇ ਨਾਲ ਆਏਗਾ ਕਿ ਕਿਸ ਤਰ੍ਹਾਂ ਜਗੀਰਦਾਰ ਵੱਡੀਆਂ ਵੱਡੀਆਂ ਜ਼ਮੀਨਾਂ ਦੇ, ਜਗੀਰਾਂ ਦੇ ਮਾਲਕ ਹੁੰਦੇ ਸਨ। ਉਹਨਾਂ ਦੇ ਕੋਲ ਅੰਨ੍ਹੀਆਂ ਜ਼ਮੀਨਾਂ ਜਾਇਦਾਦਾਂ ਹੁੰਦੀਆਂ ਸਨ। ਉਹ ਰਾਜਿਆਂ ਮਹਾਰਾਜਿਆਂ ਵਰਗੀ ਐਸ਼ੋ ਆਰਾਮ ਭਰੀ ਜ਼ਿੰਦਗੀ ਬਤੀਤ ਕਰਦੇ ਸਨ। ਜੀਵਨ ਵਿੱਚ ਮਿਲੇ ਸੁੱਖ, ਵਿਹਲ ਅਤੇ ਆਜ਼ਾਦੀ ਕਾਰਨ ਉਹ ਵਿਲਾਸੀ ਬਣ ਗਏ ਸਨ। ਭਾਵ ਆਪਣੀ ਵਾਸਨਾ ਤ੍ਰਿਪਤੀ ਦੇ ਲਈ ਉਹ ਗਰੀਬ ਗੁਰਬਿਆਂ ਦੀਆਂ ਜਾਂ ਮੁਜ਼ਾਰਿਆਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਲੁੱਟਣ ਤੋਂ ਵੀ ਗੁਰੇਜ਼ ਨਹੀਂ ਸਨ ਕਰਦੇ ਅਤੇ ਸਭ ਤੋਂ ਵੱਡੀ ਗੱਲ ਕਿ ਅਜਿਹਾ ਕਰਨਾ ਉਹ ਆਪਣਾ ਹੱਕ ਸਮਝਦੇ ਸਨ, ਜਮਾਂਦਰੂ ਹੱਕ।
ਨਾਵਲ ਦਾ ਮੁੱਖ ਪਾਤਰ ਲੱਖਾ ਸਿੰਘ ਪਿੰਡ ਵਰਨ, ਜੋ ਕਿ ਸ਼ੇਖੂਪੁਰਾ ਜ਼ਿਲ੍ਹਾ ਪਾਕਿਸਤਾਨ ਦੇ ਵਿੱਚ ਆਉਂਦਾ ਹੈ, ਦਾ ਇੱਕ ਰੱਜਿਆ ਪੁੱਜਿਆ ਵਿਰਕ ਜੱਟ ਸੀ। ਸਰਦਾਰ ਲੱਖਾ ਸਿੰਘ ਜੋ ਕਿ ਤਗੜੀ ਜ਼ਮੀਨ ਜਾਇਦਾਦ ਦਾ ਮਾਲਕ ਸੀ, ਉਸਦੇ ਕੋਲ ਵਾਹੀ ਬਿਜਾਈ ਵਾਸਤੇ ਸੂਬਾ ਅਤੇ ਨੱਥੂ ਨਾਂ ਦੇ ਦੋ ਹਾਲੀ ਸਨ। ਡੰਗਰ ਚਰਾਉਣ ਵਾਸਤੇ ਵਾਗੀ ਮੁੰਡਾ ਸੀ, ਵਾਗੀ ਭਾਵ ਜਿਹੜਾ ਵੱਗ ਨੂੰ ਚਰਾਉਂਦਾ ਸੀ, ਜਿਸ ਦਾ ਨਾਮ ਡੁੱਡਾ ਸੀ। ਇਹ ਸਾਰੇ ਮਜ਼੍ਹਬੀ ਸਿੱਖ ਸਨ। ਕੁਝ ਜ਼ਮੀਨਾਂ ਉਸਨੇ ਮੁਜ਼ਾਰਿਆਂ ਨੂੰ ਵਟਾਈ ਉੱਤੇ ਦਿੱਤੀਆਂ ਹੋਈਆਂ ਸਨ, ਜਿਨ੍ਹਾਂ ਦੇ ਨਾਮ ਨੂਰੀ ਅਤੇ ਚੂਚਕ ਸਨ, ਜੋ ਕਿ ਮੁਸਲਮਾਨ ਜੁਲਾਹੇ ਸਨ, ਜਿਨ੍ਹਾਂ ਦਾ ਕੰਮ ਸਾਰਾ ਸਾਲ ਲੱਖਾ ਸਿੰਘ ਦੇ ਖੇਤਾਂ ਵਿੱਚ ਮਿਹਨਤ ਕਰਕੇ ਉਸਦੇ ਅੰਨ ਦੇ ਭੰਡਾਰ ਭਰਨੇ ਹੁੰਦਾ ਸੀ। ਇਹ ਸਾਰੇ ਕਾਮੇ ਢਿੱਡੋਂ ਤੱਕ ਵੀ ਭੁੱਖੇ ਰਹਿ ਜਾਂਦੇ ਸਨ, ਆਪਣਾ ਆਪਾ ਤੱਕ ਕੁਰਬਾਨ ਕਰਨ ਦੇ ਲਈ ਤਿਆਰ ਰਹਿੰਦੇ ਸਨ, ਪੂਰੀ ਤਨਦੇਹੀ ਦੇ ਨਾਲ ਕੰਮ ਕਰਦੇ ਸਨ। ਪਰ ਲੱਖਾ ਸਿੰਘ ਇਹਨਾਂ ਦੇ ਸਿਰ 'ਤੇ ਹੀ ਐਸ਼ ਕਰ ਰਿਹਾ ਸੀ। ਉਸਨੂੰ ਕਿਸੇ ਤਰ੍ਹਾਂ ਦਾ ਕੰਮ ਦਾ ਕੋਈ ਫਿਕਰ ਫਾਕਾ ਨਹੀਂ ਸੀ ਹੁੰਦਾ। ਸਿਰਫ ਆਪਣੀ ਮੁਜਾ ਆਪਣੇ ਮੁਜ਼ਾਰਿਆਂ ਉੱਤੇ ਰੋਹਬ ਪਾਉਣਾ ਅਤੇ ਪਿੰਡ ਦੇ ਵਿੱਚ ਸ਼ਾਨ ਦੇ ਨਾਲ ਆਕੜ ਕੇ ਤੁਰਨਾ ਉਸਦਾ ਇੱਕੋ ਇੱਕ ਕੰਮ ਸੀ। ਸੈਕਿੰਡ ਪੁਆਇੰਟ ਆ ਜਾਂਦਾ ਹੈ ਔਰਤ ਦੀ ਸਮਾਜਿਕ ਸਥਿਤੀ। ਉਸ ਵੇਲੇ ਦੇ ਸਮਾਜ ਦੇ ਵਿੱਚ ਔਰਤ ਦੀ ਸਥਿਤੀ ਜੋ ਸੀ ਉਹ ਬੜੀ ਨਾਜ਼ੁਕ ਸੀ। ਸੋ ਯਥਾਰਥਵਾਦੀ ਵਿਧੀ ਵਿੱਚ ਰਚੇ ਗਏ ਨਾਵਲ ਜੁੱਗ ਬਦਲ ਗਿਆ ਵਿੱਚ ਨਾਵਲਕਾਰ ਨੇ ਬਦਲਦੀ ਸਮਾਜਿਕ ਅਤੇ ਆਰਥਿਕ ਵਿਵਸਥਾ ਨੂੰ ਰੂਪਮਾਨ ਕੀਤਾ ਹੈ। ਔਰਤ ਦੀ ਅਧੀਨਗੀ, ਬੇਬਸੀ, ਬੇਚਾਰਗੀ, ਲਾਚਾਰਗੀ ਨੂੰ ਕਥਾਨਕ ਵੇਰਵਿਆਂ ਰਾਹੀਂ ਉਘਾੜਿਆ ਉਘਾੜਦਿਆਂ ਹੋਇਆਂ ਯਥਾਰਥਵਾਦੀ ਸ਼ੈਲੀ ਰਾਹੀਂ ਸਮਾਜਿਕ ਅਵਸਥਾ ਵਿੱਚ ਔਰਤ ਦੇ ਦੁਖਾਂਤ ਨੂੰ ਥੀਮ ਬਣਾ ਕੇ ਸਧਾਰਨ ਲੋਕਾਂ ਦੇ ਜੀਵਨ ਅਤੇ ਰਿਸ਼ਤਿਆਂ ਉੱਤੇ ਪੈਂਦੇ ਪ੍ਰਭਾਵਾਂ ਨੂੰ ਉਲੀਕਿਆ ਹੈ। ਸਮਾਜਿਕ ਮਾਨ ਮਰਿਆਦਾ ਦੀਆਂ ਤਹਿਆਂ ਹੇਠ ਔਰਤ ਉਮਰ ਭਰ ਮਾਨਸਿਕ ਦਬਾਅ ਅਧੀਨ ਜੀਵਨ ਬਤੀਤ ਕਰਦੀ ਸੀ। ਉਸ ਦੀ ਹਾਲਤ ਗਰੀਬ ਕਾਮਿਆਂ ਨਾਲੋਂ ਵੀ ਭੈੜੀ ਸੀ। ਜਗੀਰਦਾਰਾਂ ਦੀਆਂ ਔਰਤਾਂ ਦੀ ਸਥਿਤੀ ਵੀ ਕੋਈ ਜ਼ਿਆਦਾ ਸੁਖਾਵੀਂ ਨਹੀਂ ਸੀ। ਉਹ ਵੀ ਉੱਪਰੋਂ ਹੀ ਖੁਸ਼ ਨਜ਼ਰ ਆਉਂਦੀਆਂ ਸਨ, ਵਾਸਤਵ ਵਿੱਚ ਉਹਨਾਂ ਦੀ ਸਥਿਤੀ ਵੀ ਦਾਸੀਆਂ ਵਾਲੀ ਹੀ ਸੀ, ਜਿਸ ਨੂੰ ਨਾਵਲਕਾਰ ਨੇ ਬੜੀ ਹੀ ਬੇਬਾਕੀ ਦੇ ਨਾਲ ਉਭਾਰਿਆ ਹੈ। ਸਮਾਜਿਕ ਸੱਭਿਆਚਾਰਕ ਵਲਗਣਾਂ ਵਿੱਚ ਜਕੜੀ ਔਰਤ ਤਾ ਉਮਰ ਸੱਭਿਆਚਾਰਕ ਮਾਨਤਾਵਾਂ ਵਿੱਚ ਘਿਰੀ ਹੋਈ ਸੰਘਰਸ਼ ਕਰਦੀ ਸੀ। ਇਸ ਨਾਵਲ ਵਿੱਚ ਇਹ ਵੀ ਸਪਸ਼ਟ ਹੁੰਦਾ ਹੈ ਕਿ ਲੋਕ ਲਾਜ ਜੋ ਹੈ ਇਹ ਭਾਰਤੀ ਸਮਾਜ ਦਾ ਗਹਿਣਾ ਸਮਝਿਆ ਜਾਂਦਾ ਹੈ, ਆਧਾਰ ਸਮਝਿਆ ਜਾਂਦਾ ਹੈ, ਪਰ ਮਹਿਜ਼ ਔਰਤਾਂ ਲਈ ਹੈ। ਮਰਦ ਲਈ ਇਹ ਮਾਨਤਾਵਾਂ ਕੋਈ ਮਾਇਨੇ ਨਹੀਂ ਰੱਖਦੀਆਂ। ਮਰਦ ਪ੍ਰਧਾਨ ਸਮਾਜ ਨੇ ਔਰਤ ਨੂੰ ਕਮਜ਼ੋਰ, ਨਿਮਾਣੀ, ਨਿਤਾਣੀ ਅਤੇ ਵਸਤੂ ਬਣਾ ਕੇ ਰੱਖਿਆ ਹੋਇਆ ਹੈ। ਇਸ ਨਾਵਲ ਵਿਚਲੀ ਔਰਤ ਭਾਵੇਂ ਵਿਰੋਧ ਕਰ ਸਕਣ ਦੇ ਸਮਰੱਥ ਵੀ ਨਹੀਂ ਹੈ, ਪਰ ਉਹ ਸਮਝੌਤਾ ਵੀ ਨਹੀਂ ਕਰਦੀ। ਆਪਣਾ ਵਿਰੋਧ ਉਹ ਸਿੱਧੇ ਤੌਰ 'ਤੇ ਕਰਨ ਦੀ ਥਾਵੇਂ ਅਸਿੱਧੇ ਤੌਰ 'ਤੇ ਪ੍ਰਗਟਾਉਂਦੀ ਹੈ। ਨਾਵਲ ਦੀ ਮੁੱਖ ਪਾਤਰ, ਜਿਸ ਦਾ ਨਾਮ ਬੇਅੰਤ ਕੌਰ ਹੈ, ਸਿਆਣੀ ਹੋਣ ਦੇ ਲੇਬਲ ਅਧੀਨ ਤਾ ਉਮਰ ਦਬਾਅ ਹੇਠ ਦੱਬੀ ਰਹਿੰਦੀ ਹੈ। ਇੱਕ ਵਾਰ ਲੱਖਾ ਸਿੰਘ ਬਸੰਤ ਕੌਰ ਦੇ ਮਾਮੇ ਦੇ ਪੁੱਤਰ ਮੁਕੰਦ ਸਿੰਘ ਦੇ ਵਿਆਹ ਉੱਤੇ ਗਿਆ। ਉਸ ਦੇ ਮਾਮੇ ਦੀ ਧੀ, ਜਿਸ ਦਾ ਨਾਮ ਸਵਰਨੀ ਸੀ, ਦੇਖ ਕੇ ਉਸਦਾ ਮਨ ਡੋਲ ਜਾਂਦਾ ਹੈ। ਉਸ ਵਕਤ ਵਕਤ ਲੱਖਾ ਸਿੰਘ ਦੋ ਬੱਚਿਆਂ ਦਾ ਪਿਤਾ ਹੈ, ਜਦਕਿ ਸਵਰਨੀ ਦੀ ਉਮਰ ਮਹਿਜ਼ ਪੰਦਰਾਂ ਸੋਲਾਂ ਸਾਲ ਦੀ ਹੈ। ਪਰ ਉਹ ਜਗੀਰਦਾਰੀ ਰੁਚੀਆਂ ਅਧੀਨ ਸਵਰਨੀ ਨੂੰ ਹਾਸਲ ਕਰਨ ਦੇ ਲਈ ਹਰ ਹੀਲਾ ਵਰਤਦਾ ਹੈ। ਉਹ ਮੁਕੰਦ ਸਿੰਘ ਦੇ ਵੱਡੇ ਭਰਾ ਸਮੁੰਦ ਸਿੰਘ ਨਾਲ, ਜਿਹੜਾ ਕਿ ਘਰ ਦਾ ਮੁਖਤਿਆਰ ਸੀ, ਯਾਰੀ ਗੰਢ ਲੈਂਦਾ ਹੈ। ਉਸਦੇ ਦਿਲ ਵਿੱਚ ਆਪਣੀ ਥਾਂ ਬਣਾ ਕੇ ਬਸੰਤ ਕੌਰ ਉੱਤੇ ਦਬਾਅ ਪਾ ਕੇ ਸਵਰਨੀ ਦਾ ਰਿਸ਼ਤਾ ਲੈ ਲੈਂਦਾ ਹੈ। ਸਵਰਨੀ ਨਾਲ ਉਸਦਾ ਵਿਆਹ ਹੋ ਜਾਂਦਾ ਹੈ, ਪਰ ਇਸ ਦੇ ਬਾਵਜੂਦ ਵੀ ਉਸਦੀ ਵਾਸਨਾ ਜਾਂ ਤ੍ਰਿਪਤੀ ਜੋ ਹੈ, ਤ੍ਰਿਸ਼ਨਾ ਜੋ ਹੈ ਲੱਖਾ ਸਿੰਘ ਦੀ, ਉਹ ਖਤਮ ਨਹੀਂ ਹੁੰਦੀ। ਇਸ ਤੋਂ ਬਾਅਦ ਉਹ ਸਮੁੰਦ ਸਿੰਘ ਦੇ ਘਰ ਕੰਮ ਕਰਦੀ ਘੁੱਦੂ ਜੋ ਕੰਮੀ ਹੈ, ਉਸਦੀ ਧੀ ਰਾਜੋ ਨੂੰ ਦੇਖ ਕੇ ਉਸ ਵੱਲ ਮੋਹਿਆ ਜਾਂਦਾ ਹੈ। ਫਿਰ ਉਸ ਨੂੰ ਹਾਸਲ ਕਰਨ ਦੇ ਲਈ ਜੁਗਾੜ ਲਾਉਂਦਾ ਹੈ। ਰਾਜੋ ਜਾਤ ਦੀ ਭਾਵੇਂ ਭੰਗਣ ਸੀ, ਇਸ ਕਰਕੇ ਉਹ ਉਸ ਨੂੰ ਖੁੱਲ੍ਹੇ ਰੂਪ ਦੇ ਵਿੱਚ ਸਵੀਕਾਰ ਨਹੀਂ ਸੀ ਕਰ ਸਕਦਾ। ਇੱਥੇ ਵੀ ਉਹ ਚਾਲ ਚੱਲਦਾ ਹੈ। ਰਾਜੋ ਦਾ ਵਿਆਹ ਆਪਣੇ ਨੌਕਰ, ਜੋ ਕਿ ਹਾਲੀ ਸੀ ਉਸਦਾ ਡੁੱਡਾ, ਉਸ ਦੇ ਨਾਲ ਕਰਾ ਕੇ ਉਸ ਨੂੰ ਆਪਣੀ ਹਵੇਲੀ ਦੇ ਵਿੱਚ ਰਖੈਲ ਬਣਾ ਕੇ ਰੱਖਦਾ ਹੈ। ਇਸ ਤਰ੍ਹਾਂ ਤਿੰਨ ਇਸਤਰੀਆਂ ਨਾਲ ਸੰਬੰਧ ਬਣਾ ਕੇ ਵੀ ਉਸ ਦੀ ਤ੍ਰਿਸ਼ਨਾ ਜੋ ਹੈ ਜਾਂ ਵਾਸਨਾ ਜੋ ਹੈ, ਉਹ ਤ੍ਰਿਪਤ ਨਹੀਂ ਹੁੰਦੀ। ਇਸ ਤਰ੍ਹਾਂ ਨਾਵਲਕਾਰ ਜਗੀਰਦਾਰਾਂ ਦੀ ਅਤ੍ਰਿਪਤ ਮਾਨਸਿਕ ਅਵਸਥਾ ਨੂੰ ਵਿਸ਼ੇ ਵਸਤੂ ਵਜੋਂ ਉਘਾੜਨ ਵਿੱਚ ਸਫਲ ਹੋਇਆ ਹੈ। ਦੂਜੇ ਪਾਸੇ ਸਵਰਨੀ ਵੀ ਆਪਣੇ ਨਾਲ ਹੋਏ ਧੱਕੇ ਨੂੰ ਭਾਵੇਂ ਜੋ ਹੈ ਮੁਖਰ ਹੋ ਕੇ ਤਾਂ ਨਹੀਂ ਬਿਆਨਦੀ, ਪਰ ਸਰਵਣ ਦੇ ਜਨਮ ਅਤੇ ਉਸ ਤੋਂ ਬਾਅਦ ਆਪਣੀ ਕੁੱਖੋਂ ਲੱਖਾ ਸਿੰਘ ਦੇ ਬੀਜ ਨੂੰ ਨਾ ਪੁੰਗਰਨ ਦੇਣਾ ਉਸਦੇ ਬਾਗੀਪੁਣਾ ਦੀ ਗਵਾਹੀ ਭਰਦਾ ਹੈ। ਇੱਥੇ ਧਿਆਨਯੋਗ ਨੁਕਤਾ ਇਹ ਵੀ ਹੈ ਕਿ ਉਹ ਬਾਗੀਪੁਣਾ ਵੀ ਸਮਾਜਿਕ ਦਬਾਅ ਸਦਕਾ ਹੀ ਪੈਦਾ ਹੋਇਆ ਹੈ। ਅਸਲ ਵਿੱਚ ਸਵਰਨੀ ਆਪਣੀ ਵੱਡੀ ਭੈਣ ਆਸੋ ਦੇ ਦਿਓਰ ਨਾਲ ਵਿਆਹ ਕਰਵਾਉਣਾ ਚਾਹੁੰਦੀ ਹੈ ਔਰ ਇਸ ਗੱਲ ਦਾ ਉਸਦੀ ਮਾਂ, ਭੈਣ, ਭਰਜਾਈਆਂ ਤੱਕ ਨੂੰ ਵੀ ਪਤਾ ਹੈ। ਬਸੰਤ ਕੌਰ ਵੀ ਇਸ ਰਹੱਸ ਨੂੰ ਜਾਣਦੀ ਹੈ, ਪਰ ਇਸ ਦੇ ਬਾਵਜੂਦ ਉਹ ਸਾਰੀਆਂ ਉਸਦੇ ਹੱਕ ਵਿੱਚ ਖਲੋ ਨਹੀਂ ਸਕੀਆਂ। ਇਸ ਤਰ੍ਹਾਂ ਸਪਸ਼ਟ ਹੁੰਦਾ ਹੈ ਕਿ ਜਗੀਰਦਾਰੀ ਸਮਾਜ ਵਿੱਚ ਇਸਤਰੀ ਦੀ ਹਾਲਤ ਬਹੁਤ ਤਰਸਯੋਗ ਸੀ। ਉਸ ਦੀਆਂ ਤਾਂਘਾਂ ਦਾ, ਉਮੰਗਾਂ, ਰੀਝਾਂ ਜਾਂ ਸਮਾਜ ਦਾ ਜੋ ਹੈ ਸਮਾਜ ਦੇ ਲਈ ਕੋਈ ਮੁੱਲ ਨਹੀਂ ਸੀ। ਉਹ ਮਰਦ ਦੇ ਹੱਥਾਂ ਵਿੱਚ ਬਲੀ ਦਾ ਬੱਕਰਾ ਸੀ, ਜਿਸ ਨੂੰ ਉਹ ਜਦੋਂ ਚਾਹੇ ਬਲੀ ਚੜ੍ਹਾ ਸਕਦਾ ਸੀ। ਔਰਤ ਉਸ ਵੇਲੇ ਦੇ ਜਗੀਰਦਾਰੀ ਸਮਾਜ ਦੇ ਮਰਦ ਦੇ ਹੱਥਾਂ ਦੇ ਵਿੱਚ ਮਹਿਜ ਇੱਕ ਖਿਡੌਣੇ ਦੇ ਸਮਾਨ ਸੀ, ਜਿਸ ਨੂੰ ਉਹ ਵਸਤੂ ਵਾਂਗ ਯੂਜ਼ ਕਰਦਾ ਸੀ, ਵਰਤਦਾ ਸੀ। ਤੀਸਰਾ ਪੁਆਇੰਟ ਆ ਜਾਂਦਾ ਹੈ ਮੁਜ਼ਾਰਿਆਂ ਦੀ ਆਰਥਿਕ ਸਥਿਤੀ। ਜੁੱਗ ਬਦਲ ਗਿਆ ਨਾਵਲ ਦਾ ਵਿਸ਼ਾ ਕੰਮੀਆਂ ਅਤੇ ਮੁਜ਼ਾਰਿਆਂ ਦੇ ਜੀਵਨ ਯਥਾਰਥ ਨੂੰ ਪੇਸ਼ ਕਰਨਾ ਵੀ ਹੈ। ਉਹਨਾਂ ਦਾ ਜੀਵਨ ਬੜੀਆਂ ਔਕੜਾਂ ਭਰਿਆ ਸੀ। ਇਹ ਸਾਰਾ ਦਿਨ ਆਪਣੇ ਮਾਲਕਾਂ ਦੇ ਘਰੀਂ ਕੰਮ ਕਰਦੇ, ਪਰ ਰਾਤ ਨੂੰ ਉਹ ਆਪ ਅਤੇ ਉਹਨਾਂ ਦੇ ਬੱਚੇ ਤੱਕ ਵੀ ਭੁੱਖੇ ਸੌਂਦੇ। ਤਨ ਢੱਕਣ ਨੂੰ ਵੀ ਉਹਨਾਂ ਨੂੰ ਕੱਪੜਾ ਨਾ ਮਿਲਦਾ। ਉਹਨਾਂ ਦਾ ਕੰਮ ਅਤਿ ਮੁਸ਼ਕਲ ਹੁੰਦਾ ਸੀ। ਮੀਂਹ, ਹਨੇਰੀ, ਗੜੇ, ਤੂਫਾਨ ਦੇ ਵਿੱਚ ਵੀ ਉਹ ਜਿੰਦ ਹੂਲ ਕੇ ਕੰਮ ਕਰਦੇ। ਸੂਬਾ ਸਾਰੀ ਉਮਰ ਲੱਖਾ ਸਿੰਘ ਪਾਸ ਕੰਮ ਕਰਦਾ ਰਿਹਾ। ਆਪਣੇ ਵਿਆਹ ਸਮੇਂ ਜਿਹੜਾ ਕਰਜ਼ਾ ਉਸਨੇ ਲੱਖਾ ਸਿੰਘ ਪਾਸੋਂ ਲਿਆ ਸੀ, ਯਤਨ ਕਰਨ 'ਤੇ ਵੀ ਉਹ ਨਾ ਉਤਰਿਆ, ਕਿਉਂਕਿ ਸਾਰੀ ਉਮਰ ਕੰਮ ਉਹ ਲੱਖਾ ਸਿੰਘ ਦੇ ਘਰ ਕਰਦਾ ਰਿਹਾ ਹੈ, ਪਰ ਕਰਜ਼ਾ ਫਿਰ ਵੀ ਉਹ ਜਿਉਂ ਦਾ ਤਿਉਂ ਹੀ ਬਰਕਰਾਰ ਰਹਿੰਦਾ ਹੈ। ਸਾਲ ਵਿੱਚ ਦੋ ਵਾਰ ਉਹ ਹਿਸਾਬ ਕਰਦਾ ਹੈ, ਹਰ ਵਾਰ ਸੂਬਾ ਜੋ ਹੈ ਲੱਖਾ ਸਿੰਘ ਦੇ ਵਿਹੜੇ ਵਿੱਚੋਂ ਹੱਥ ਝਾੜ ਕੇ ਹੀ ਉੱਠਦਾ ਹੈ। ਇਸ ਤਰ੍ਹਾਂ ਉਸਦੀ ਘਰੋਗੀ ਹਾਲਤ ਜੋ ਹੈ ਉਹ ਕਾਫੀ ਅਣਸੁਖਾਵੀਂ ਹੈ, ਬੜੀ ਗੰਭੀਰ ਹੈ। ਬਸੰਤ ਕੌਰ ਉਸ ਨੂੰ ਜੋ ਰਾਤ ਵੇਲੇ ਰੋਟੀ ਦਿੰਦੀ ਹੈ ਖਾਣ ਵਾਸਤੇ, ਉਹ ਆਪਣੇ ਘਰ ਲੈ ਜਾਂਦਾ ਹੈ ਅਤੇ ਉਹ ਰੋਟੀ ਜਿਹੜੀ ਹੈ ਉਹ ਉਹਦੇ ਬੱਚਿਆਂ ਦੇ ਢਿੱਡ ਭਰਨ ਦੇ ਕੰਮ ਆਉਂਦੀ ਹੈ। ਕਦੀ ਭਾਗਾਂ ਵਾਲਾ ਦਿਨ ਹੁੰਦਾ ਹੈ ਜਦੋਂ ਉਸਨੂੰ ਵਿੱਚੋਂ ਕੋਈ ਥੋੜ੍ਹੀ ਬਹੁਤ ਬੁਰਕੀ ਜੋ ਹੈ ਸੂਬਾ ਸਿੰਘ ਨੂੰ ਖਾਣ ਨੂੰ ਨੂੰ ਸੂਬੇ ਨੂੰ ਮਿਲ ਜਾਂਦੀ ਹੈ। ਬੱਚਿਆਂ ਦੀ ਵੀ ਭੁੱਖ ਪੂਰੀ ਨਹੀਂ ਹੁੰਦੀ। ਅਜਿਹੀ ਹਾਲਤ ਵਿੱਚ ਸੂਬਾ ਕੁੜ੍ਹਦਾ ਹੋਇਆ ਕਹਿੰਦਾ ਹੈ ਕਿ ਸਹੁਰੀ ਦਿਓ, ਇੰਨੇ ਨਾਲ ਤੁਹਾਡਾ ਵੀ ਕੁਝ ਨਹੀਂ ਬਣਦਾ ਅਤੇ ਮੈਨੂੰ ਵੀ ਭੁੱਖਿਆਂ ਮਾਰਦੇ ਹੋ, ਪਾਲਦੇ ਹੋ ਸਾਡੇ ਮੂੰਹ ਦੀਆਂ ਬੁਰਕੀਆਂ ਖੋਹ ਖੋਹ ਕੇ ਅਤੇ ਕਮਾਓਗੇ ਸਾਰੀ ਉਮਰ ਸਰਦਾਰਾਂ ਵਾਸਤੇ। ਇਸ ਤੱਥ ਦੇ ਵਿੱਚ ਬਹੁਤ ਵੱਡਾ ਵਿਅੰਗ ਵੀ ਹੈ, ਸੱਚਾਈ ਵੀ ਹੈ ਕਿ ਨਿਰੰਤਰ ਜਾਨ ਹੂਲ ਕੇ ਕੰਮ ਕਰਨ ਦੇ ਬਾਵਜੂਦ ਵੀ ਉਹ ਭੁੱਖੇ ਢਿੱਡ ਸੌਂਦੇ ਹਨ ਅਤੇ ਸਾਰੀ ਉਮਰ ਕੰਮ ਕਰ ਕਰਕੇ ਉਹ ਸਰਦਾਰਾਂ ਦੇ ਭੰਡਾਰ ਭਰਦੇ ਹਨ, ਜਗੀਰਦਾਰਾਂ ਦੀਆਂ ਕੋਠੀਆਂ ਭਰਦੇ ਹਨ, ਪਰ ਆਪ ਢਿੱਡੋਂ ਭੁੱਖੇ ਹੀ ਰਹਿੰਦੇ ਹਨ। ਇਹ ਸ਼ਬਦ ਹੇਠਲੀਆਂ ਸ਼੍ਰੇਣੀਆਂ ਦੇ ਜੀਵਨ ਯਥਾਰਥ ਨੂੰ ਪ੍ਰਗਟਾਉਂਦੇ ਹਨ। ਸਾਰੀ ਉਮਰ ਸੂਬੇ ਦੀ ਇਸ ਤਰ੍ਹਾਂ ਬੀਤ ਗਈ। ਵਡੇਰੀ ਉਮਰ ਦਾ ਹੋ ਕੇ ਉਹ ਬਿਮਾਰ ਰਹਿਣ ਲੱਗਾ, ਉਸ ਤੋਂ ਕੰਮ ਨਹੀਂ ਸੀ ਹੁੰਦਾ। ਉਹ ਜੇ ਕੋਈ ਕਮਜ਼ੋ ਕਦੀ ਕਮਜ਼ੋਰੀ ਕਾਰਨ ਕੰਮ ਛੱਡ ਕੇ ਆਰਾਮ ਕਰਨ ਬਹਿ ਵੀ ਜਾਂਦਾ ਤਾਂ ਲੱਖਾ ਸਿੰਘ ਇਹ ਗੱਲ ਸਹਾਰ ਨਾ ਸਕਦਾ। ਇਮਾਨਦਾਰ ਕਾਮਾ ਹੋਣ ਦੇ ਬਾਵਜੂਦ ਵੀ ਲੱਖਾ ਸਿੰਘ ਦੀ ਉਸ ਦੇ ਪ੍ਰਤੀ ਕੋਈ ਹਮਦਰਦੀ ਨਹੀਂ ਸੀ। ਉਸ ਨੂੰ ਸਿਰਫ ਕੰਮ ਨਾਲ ਮਤਲਬ ਸੀ, ਉਸ ਦੇ ਚੰਮ ਦੇ ਨਾਲ ਕੋਈ ਮਤਲਬ ਨਹੀਂ ਸੀ, ਉਸ ਦੇ ਨਾਲ ਕੋਈ ਉਸਦੀ ਜੋ ਹੈ ਉਸ 'ਤੇ ਕੋਈ ਕਰੁਣਾ ਨਹੀਂ ਸੀ, ਕੋਈ ਤਰਸ ਨਹੀਂ ਸੀ, ਉਸ ਦੇ ਪ੍ਰਤੀ ਕੋਈ ਹਮਦਰਦੀ ਨਹੀਂ ਸੀ। ਉਹ ਉਲਟਾ ਹੁਣ ਬੁਢਾਪੇ ਦੀ ਅਵਸਥਾ ਵਿੱਚ ਉਸਨੂੰ ਆਪਣੇ ਉੱਤੇ ਬਹੁਤ ਵੱਡਾ ਬੋਝ ਸਮਝਦਾ ਹੋਇਆ ਉਸਨੂੰ ਕੰਮ ਤੋਂ ਹਟਾਉਣ ਦੀਆਂ ਸਕੀਮਾਂ ਮਨ ਹੀ ਮਨ ਸੋਚਦਾ ਸੀ। ਇਸ ਤਰ੍ਹਾਂ ਮੁਜ਼ਾਰਿਆਂ ਦਾ ਕਰਜ਼ਾਈ ਹੋਣਾ ਇੱਕ ਭਿਆਨਕ ਸਥਿਤੀ ਸੀ। ਦੂਜੇ ਪਾਸੇ ਲੱਖਾ ਸਿੰਘ ਕੱਥੂ ਦਾ ਵਿਆਹ ਕਰਕੇ ਸਵਾ ਪੰਜ ਸੌ 'ਤੇ ਉਸਦਾ ਅੰਗੂਠਾ ਵੀ ਲਵਾ ਲੈਂਦਾ ਹੈ। ਉਸ ਵੇਲੇ ਸੂਬੇ ਵੱਲੋਂ ਨੱਥੂ ਨੂੰ ਕਹੇ ਗਏ ਬੋਲ ਲੱਖਾ ਸਿੰਘ ਦੀ ਲਾਲਚੀ ਬਿਰਤੀ ਦੇ ਦੀਦਾਰ ਵੀ ਕਰਾਉਂਦੇ ਹਨ ਅਤੇ ਕਾਮਿਆਂ ਦੀ ਹੋਣੀ ਵੱਲ ਵੀ ਸੰਕੇਤ ਕਰਦੇ ਹਨ ਕਿ ਲੈ ਓਏ ਕੱਥੂ, ਤੇਰੀਆਂ ਬੋਦੀਆਂ ਬੱਝ ਗਈਆਂ ਨੇ, ਨਾਲੇ ਧੋਵੀਂ ਨਾਲੇ ਰੋਵੀਂ, ਤੂੰ ਹੁਣ ਸਾਰੀ ਉਮਰ ਸਰਦਾਰ ਦੀ ਕਲਮ ਦੀ ਮਾਰ ਤੋਂ ਨਹੀਂ ਨਿਕਲਣ ਲੱਗਾ ਜਾਂ ਬਚ ਨਹੀਂ ਸਕਣਾ। ਭਾਵ ਉਸਨੂੰ ਪਤਾ ਸੀ ਕਿ ਇਹ ਜੋ ਕਰਜ਼ਾ ਸਰਦਾਰ ਦੀ ਵਹੀ 'ਤੇ ਚੜ੍ਹ ਗਿਆ ਹੈ, ਇਹ ਸਾਰੀ ਉਮਰ ਮਿਹਨਤ ਕਰਨ ਦੇ ਬਾਵਜੂਦ ਵੀ ਉਸ ਦੇ ਸਿਰੋਂ ਹੁਣ ਨਹੀਂ ਉਤਰਨ ਲੱਗਾ, ਕਿਉਂਕਿ ਆਪ ਉਹ ਇਸ ਦਾ ਭੁਗਤ ਭੋਗੀ ਸੀ। ਇਸ ਲਈ ਉਹ ਕੱਥੂ ਨੂੰ ਇੱਕ ਸਮਝਾਓ ਅਤੇ ਇੱਕ ਇਸ਼ਾਰਾ ਦੇ ਰਿਹਾ ਸੀ, ਪਰ ਕੱਥੂ ਇਸ ਸਥਿਤੀ ਨੂੰ ਸਮਝ ਨਹੀਂ ਸਕਿਆ।
ਦੂਜੇ ਪਾਸੇ ਚੂਚਕ ਜੁਲਾਹਾ ਅਤੇ ਨੂਰੀ ਕੰਮੀ ਵੀ ਜੋ ਹਨ, ਲੱਖਾ ਸਿੰਘ ਦੀ ਜ਼ਮੀਨ ਸਾਰੀ ਉਮਰ ਵਾਹੁੰਦੇ ਰਹੇ। ਸੂਬੇ ਅਤੇ ਕੱਥੂ ਦੀ ਤਰ੍ਹਾਂ ਉਹ ਵੀ ਲੱਖਾ ਸਿੰਘ ਦਾ ਕਰਜ਼ਾ ਹੀ ਤਾਰਦੇ ਰਹੇ। ਪਾਕਿਸਤਾਨ ਬਣਨ ਸਮੇਂ ਉਹਨਾਂ ਸੋਚਿਆ ਕਿ ਹੁਣ ਅਸੀਂ ਸਰਦਾਰਾਂ ਦੀ ਲੁੱਟ ਤੋਂ ਸ਼ਾਇਦ ਮੁਕਤ ਹੋ ਜਾਵਾਂਗੇ, ਪਰ ਇਹ ਵੀ ਉਹਨਾਂ ਦੇ ਮਨ ਦਾ ਵਹਿਮ ਸੀ, ਕਿਉਂਕਿ ਵੰਡ ਦਾ ਨੁਕਸਾਨ ਵੀ ਉਹਨਾਂ ਨੂੰ ਹੀ ਝੱਲਣਾ ਪਿਆ। ਉਹਨਾਂ ਦਿਨਾਂ ਵਿੱਚ ਲੱਖਾ ਸਿੰਘ ਵਰਗੇ ਜ਼ਮੀਂਦਾਰਾਂ ਨੇ ਵੱਧ ਤੋਂ ਵੱਧ ਆਪਣੇ ਪੈਸੇ ਉਗਰਾਹੁਣ ਲਈ ਉਹਨਾਂ ਦੇ ਮਾਲ ਡੰਗਰ ਤੱਕ ਵੀ ਆਪਣੇ ਕਬਜ਼ੇ ਹੇਠ ਕਰ ਲਏ ਸਨ ਅਤੇ ਉਹਨਾਂ ਦੇ ਪੱਲੇ ਖਾਣ ਨੂੰ ਵੀ ਕੱਖ ਨਹੀਂ ਸੀ ਛੱਡਿਆ ਅਤੇ ਕਰਜ਼ਾ ਉਹਨਾਂ ਦਾ ਫੇਰ ਵੀ ਨਾ ਮੁੱਕਿਆ। ਉਸ ਰਾਤ ਉਹਨਾਂ ਮੁਜ਼ਾਰਿਆਂ ਦੇ ਘਰਾਂ ਦੇ ਵਿੱਚ ਚੁੱਲ੍ਹੇ ਤੱਕ ਨਾ ਬਲ ਤਪ ਸਕੇ। ਇਸ ਤਰ੍ਹਾਂ ਲੇਖਕ ਨੇ ਇਸ ਨਾਵਲ ਵਿੱਚ ਮੁਜ਼ਾਰਿਆਂ ਦੇ ਦੁੱਖਾਂ ਭਰੇ ਜੀਵਨ ਯਥਾਰਥ ਦੀਆਂ ਬਾਤਾਂ ਪਾਉਂਦਿਆਂ ਹੋਇਆਂ ਜਗੀਰਦਾਰਾਂ ਦੇ ਤਰਸਹੀਣ ਆਚਰਣ ਨੂੰ ਉਘਾੜਿਆ ਹੈ। ਚੌਥਾ ਨੁਕਤਾ ਆ ਜਾਂਦਾ ਹੈ, ਪੁਆਇੰਟ ਆ ਜਾਂਦਾ ਹੈ, ਸ਼ਾਹੂਕਾਰਾ ਬਿਰਤੀ ਹੇਠ ਦੱਬੀ ਹੇਠਲੀ ਕਿਸਾਨੀ। ਸਰਦਾਰ ਲੱਖਾ ਸਿੰਘ ਆਪਣੇ ਮਿੱਤਰ ਧੰਨੇ ਸ਼ਾਹ ਦੀ ਸੰਗਤ ਨਾਲ ਸ਼ਾਹੂਕਾਰੇ ਵਿੱਚ ਜਦੋਂ ਪੈਰ ਧਰਨਾ ਸ਼ੁਰੂ ਕਰ ਦਿੰਦਾ ਹੈ ਤਾਂ ਉਹ ਗਰੀਬ ਕਿਸਾਨਾਂ ਅਤੇ ਮੁਜ਼ਾਰਿਆਂ ਨੂੰ ਲੋੜ ਪੈਣ 'ਤੇ ਕਰਜ਼ਾ ਦਿੰਦਾ ਹੈ, ਪਰ ਉਸ ਦੇ ਬਦਲੇ ਵਿੱਚ ਰੱਜ ਕੇ ਵਿਆਜ ਲੈਂਦਾ ਹੈ ਉਹਨਾਂ ਦੇ ਕੋਲੋਂ। ਭਾਵ ਉਹ ਵੀ ਸ਼ਾਹੂਕਾਰਾ ਬਿਰਤੀ ਦਾ ਬਣ ਚੁੱਕਿਆ ਹੈ। ਇੰਝ ਉਹ ਦਿਨਾਂ ਵਿੱਚ ਹੀ ਅਮੀਰ ਹੋ ਗਿਆ। ਸ਼ਾਹੂਕਾਰੇ ਵਿੱਚੋਂ ਉਸ ਨੂੰ ਖੇਤੀ ਨਾਲੋਂ ਵੀ ਵਧੇਰੇ ਆਮਦਨ ਹੁੰਦੀ, ਜਿਸ ਸਦਕਾ ਉਸ ਦੀ ਲਾਲਸਾ ਹੋਰ ਵੀ ਵੱਧਦੀ ਗਈ। ਆਪਣੇ ਹੀ ਕੋੜਮੇ ਵਿੱਚੋਂ ਅਮਲੀ ਨੱਥਾ ਸਿੰਘ, ਜਿਸ ਦੀ ਜ਼ਮੀਨ ਉਸਦੇ ਖੇਤਾਂ ਦੇ ਨਾਲ ਲੱਗਦੀ ਸੀ, ਉਸ ਜ਼ਮੀਨ ਉੱਤੇ ਲੱਖਾ ਸਿੰਘ ਦੀ ਅੱਖ ਹੈ। ਉਹ ਨੱਥਾ ਸਿੰਘ ਦੀ ਜ਼ਮੀਨ ਨੂੰ ਹਾਸਲ ਕਰਨ ਦੇ ਲਈ ਕੋਝੀਆਂ ਵਿਉਂਤਾਂ ਬਣਾਉਂਦਾ ਹੈ। ਨੱਥਾ ਸਿੰਘ ਅਮਲੀ ਦੇ ਘਰ ਛੇ ਧੀਆਂ ਤੋਂ ਬਾਅਦ ਜਦੋਂ ਪੁੱਤਰ ਪੈਦਾ ਹੁੰਦਾ ਹੈ ਤਾਂ ਉਸਦੇ ਘਰ ਵਧਾਈ ਦੇਣ ਗਿਆ ਲੱਖਾ ਸਿੰਘ ਉਸ ਨੂੰ ਆਪਣੇ ਜਾਲ ਵਿੱਚ ਫਸਾਉਣ ਦੇ ਲਈ ਪੁੱਤਰ ਦੇ ਹੋਣ ਦੀ ਖੁਸ਼ੀ ਦੇ ਵਿੱਚ ਅਖੰਡ ਪਾਠ ਰਖਵਾਉਣ ਦੀ ਸਲਾਹ ਹੀ ਨਹੀਂ ਦਿੰਦਾ, ਸਗੋਂ ਉਸ ਨੂੰ ਧੱਕੇ ਨਾਲ ਕਰਜ਼ਾ ਦੇ ਕੇ ਉਹ ਅਖੰਡ ਪਾਠ ਕਰਾਉਣ ਦੇ ਲਈ ਤਿਆਰ ਵੀ ਕਰ ਲੈਂਦਾ ਹੈ। ਅਤੇ ਅਮਲੀ ਨੱਥਾ ਸਿੰਘ ਦੀਆਂ ਧੀਆਂ ਦੇ ਵਿਆਹ ਵੇਲੇ ਵੀ ਉਹਨਾਂ ਨੂੰ ਦੋਵੇਂ ਜੰਝਾਂ ਇਕੱਠੀਆਂ ਨਾ ਬੁਲਾਉਣ ਦੀ ਸਲਾਹ ਦਿੰਦਾ ਹੈ, ਤਾਂ ਜੋ ਉਹ ਵੱਖੋ ਵੱਖ ਵਿਆਹਾਂ 'ਤੇ ਵੱਖੋ ਵੱਖ ਕਰਜ਼ਾ ਲੈ ਕੇ ਉਸਦੀ ਮਾਰ ਹੇਠ ਆ ਸਕੇ। ਅਤੇ ਦੂਜੇ ਪਾਸੇ ਉਹ ਨੱਥਾ ਸਿੰਘ ਅਮਲੀ ਦੇ ਪੁੱਤਰ ਕੁਲਤਾਰ ਨੂੰ ਵੱਡੇ ਹੋਣ 'ਤੇ ਹੌਲੀ ਹੌਲੀ ਸ਼ਰਾਬ ਪੀਣ ਅਤੇ ਹੋਰ ਅਮਲਾਂ ਵਾਲੇ ਪਾਸੇ ਲਾਉਣ ਦੀਆਂ ਵੀ ਸਕੀਮਾਂ ਬਣਾਉਂਦਾ ਹੀ ਨਹੀਂ, ਬਲਕਿ ਉਸ ਨੂੰ ਉਸ ਜਾਲ ਵਿੱਚ ਫਸਾ ਲੈਂਦਾ ਹੈ। ਅਸਲ ਵਿੱਚ ਉਸ ਦਾ ਮਨੋਰਥ ਸ਼ਾਹੂਕਾਰਾ ਬਿਰਤੀ ਰਾਹੀਂ ਅਮਲੀ ਨੂੰ ਥੋੜ੍ਹਾ ਥੋੜ੍ਹਾ ਕਰਜ਼ਾ ਦੇ ਕੇ ਉਸਦੀ ਜ਼ਮੀਨ ਹੌਲੀ ਹੌਲੀ ਰਜਿਸਟਰੀ ਕਰਵਾਉਣਾ ਸੀ ਅਤੇ ਇਸ ਚਾਲ ਵਿੱਚ ਉਹ ਪੂਰੀ ਤਰ੍ਹਾਂ ਸਫਲ ਵੀ ਹੁੰਦਾ ਹੈ। ਇਸ ਤੋਂ ਸਪਸ਼ਟ ਹੁੰਦਾ ਹੈ ਕਿ ਜਗੀਰਦਾਰੀ ਲੋਕ ਕਦੇ ਵੀ ਕਿਸੇ ਦੀ ਦਿਲੋਂ ਮਦਦ ਨਹੀਂ ਕਰਦੇ, ਉਹ ਸਿਰਫ ਆਪਣਾ ਸਵਾਰਥ ਮੁੱਖ ਰੱਖਦੇ ਹਨ।
ਲੇਖਕ ਨੇ ਵਿੱਦਿਆ ਦੀ ਮਹੱਤਤਾ ਨੂੰ ਵੀ ਦਰਸਾਇਆ ਹੈ ਇਸ ਨਾਵਲ ਦੇ ਵਿੱਚ ਕਿ ਵਿੱਦਿਆ ਮਨੁੱਖੀ ਜ਼ਿੰਦਗੀ ਦਾ ਗਹਿਣਾ ਹੁੰਦੀ ਹੈ। ਵਿੱਦਿਆ ਦੇ ਮਹੱਤਵ ਨੂੰ ਸਮਝਾਉਂਦਿਆਂ ਹੋਇਆਂ ਉਸਨੇ ਵਰਨ ਪਿੰਡ ਵਾਸੀਆਂ ਦੁਆਰਾ ਪ੍ਰਾਇਮਰੀ ਸਕੂਲ ਜੋ ਖੋਲ੍ਹਿਆ ਗਿਆ ਸੀ, ਉਸ ਦੀ ਸ਼ਲਾਘਾ ਵੀ ਕੀਤੀ ਹੈ ਅਤੇ ਉਸ ਵਿੱਚ ਬੱਚਿਆਂ ਦੇ ਪੜ੍ਹਾਉਣ ਵਾਸਤੇ ਮੁਨਸ਼ੀ ਦਾ ਪ੍ਰਬੰਧ ਵੀ ਜੋ ਕੀਤਾ ਗਿਆ ਹੈ, ਉਹ ਵੀ ਸ਼ਲਾਘਾਯੋਗ ਕਦਮ ਸੀ। ਇਹ ਗੱਲ ਵੱਖਰੀ ਹੈ ਕਿ ਜੋ ਮੁਨਸ਼ੀ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਰੱਖਿਆ ਹੋਇਆ ਸੀ, ਉਸ ਦੀ ਤਨਖਾਹ ਇੰਨੀ ਘੱਟ ਸੀ ਕਿ ਉਸ ਨੂੰ ਦੱਸਦਿਆਂ ਹੋਇਆਂ ਵੀ ਸੰਕੋਚ ਹੁੰਦਾ ਸੀ। ਮੁਨਸ਼ੀ ਦੀ ਮਿਹਨਤ ਅਤੇ ਲਗਨ ਸਦਕਾ ਹਰਨਾਮ ਸਿੰਘ ਦੇ ਨਾਲ ਨਾਲ ਸ਼ਾਮੋ ਵੀ ਪੰਜ ਜਮਾਤਾਂ ਪਾਸ ਕਰ ਲੈਂਦੀ ਹੈ, ਸਰਵਣ ਵੀ ਪੜ੍ਹਨੇ ਪੈ ਜਾਂਦਾ ਹੈ। ਦੂਜੇ ਪਾਸੇ ਜਰਨੈਲ ਸਿੰਘ ਨਾ ਸਿਰਫ ਚੰਗੇ ਨੰਬਰਾਂ ਨਾਲ ਪੜ੍ਹਾਈ ਕਰ ਲੈਂਦਾ ਹੈ, ਸਗੋਂ ਉਸ ਨੂੰ ਚੰਗੀ ਨੌਕਰੀ ਹਾਸਲ ਹੋਣ ਸਦਕਾ ਉਸ ਦੀ ਜੂਨ ਸੁਧਰ ਜਾਂਦੀ ਹੈ। ਉਹ ਆਪਣੇ ਹੱਕਾਂ ਪ੍ਰਤੀ ਵੀ ਜਾਗਰੂਕ ਹੋ ਜਾਂਦਾ ਹੈ। ਆਪਣੇ ਨਾਲ ਹੋ ਰਹੇ ਅਨਿਆਂ ਪ੍ਰਤੀ ਆਵਾਜ਼ ਉਠਾਉਣ ਦੀ ਉਸ ਅੰਦਰ ਹਿੰਮਤ ਪੈਦਾ ਹੋ ਜਾਂਦੀ ਹੈ। ਇਸ ਤਰ੍ਹਾਂ ਨਾਵਲਕਾਰ ਨੇ ਵਿੱਦਿਆ ਦੇ ਮਹੱਤਵ ਨੂੰ ਦਰਸਾਉਂਦਿਆਂ ਹੋਇਆਂ ਇਸ ਨਾਵਲ ਵਿੱਚ ਸਪਸ਼ਟ ਕਰਨ ਦਾ ਯਤਨ ਕੀਤਾ ਹੈ ਕਿ ਉਸਤਾਦ ਦੀ ਵਡਿਆਈ ਚੰਗੇ ਸ਼ਾਗਿਰਦ ਪੈਦਾ ਕਰਨ ਵਿੱਚ ਹੈ। ਉਸਤਾਦ ਭਾਵੇਂ ਆਪ ਕਿੰਨਾ ਵੀ ਲਾਇਕ ਕਿਉਂ ਨਾ ਹੋਵੇ, ਜੇਕਰ ਉਹ ਆਪਣਾ ਇੱਕ ਵੀ ਸ਼ਾਗਿਰਦ ਲਾਇਕ ਪੈਦਾ ਨਹੀਂ ਕਰ ਸਕਿਆ, ਲਾਇਕ ਨਹੀਂ ਬਣਾ ਸਕਿਆ, ਤਾਂ ਉਸ ਦੀ ਵਿਦਵਤਾ ਦੀ ਕੌਡੀ ਕੀਮਤ ਨਹੀਂ ਰਹਿ ਜਾਂਦੀ। ਆਰਥਿਕ ਨਾ ਬਰਾਬਰੀ ਸਮਾਜਿਕ ਨਾ ਬਰਾਬਰੀ ਦੀ ਜੜ੍ਹ ਹੈ। ਇਸ ਤੱਥ ਨੂੰ ਸਪਸ਼ਟ ਕਰਦਿਆਂ ਹੋਇਆਂ ਲੇਖਕ ਨੇ ਇਸ ਨਾਵਲ ਅਧੀਨ ਪ੍ਰਗਟਾਇਆ ਹੈ ਕਿ ਭਾਰਤੀ ਸਮਾਜ ਵਿੱਚ ਆਰਥਿਕ ਨਾ ਬਰਾਬਰੀ ਦੇ ਨਾਲ ਨਾਲ ਸਮਾਜਿਕ ਵਿਤਕਰਾ ਸਦੀਆਂ ਤੋਂ ਤੁਰਿਆ ਆ ਰਿਹਾ ਹੈ। ਇਹ ਆਰਥਿਕ ਵਿਤਕਰਾ ਹਰ ਤਰ੍ਹਾਂ ਦੀਆਂ ਸਮਾਜਿਕ ਬੁਰਾਈਆਂ ਦਾ ਮੂਲ ਹੈ, ਜੜ੍ਹ ਹੈ। ਹੇਠਲੇ ਵਰਗ ਦੇ ਲੋਕ ਆਪਣੇ ਜ਼ਗੀਰਦਾਰ ਮਾਲਕਾਂ ਦੇ ਬਰਾਬਰ ਤਾਂ ਬਹੁਤ ਦੂਰ ਦੀ ਗੱਲ ਸੀ, ਉਹਨਾਂ ਦੇ ਸਾਹਮਣੇ ਵੀ ਨਹੀਂ ਸਨ ਬਹਿ ਸਕਦੇ। ਮਾਲਕਾਂ ਦੁਆਰਾ ਉਹਨਾਂ ਦਾ ਜੀਵਨ ਭਰ ਸ਼ੋਸ਼ਣ ਕੀਤਾ ਜਾਂਦਾ। ਮਜ਼੍ਹਬੀ ਅਤੇ ਆਦਿ ਧਰਮੀ ਜਿਹੇ ਸ਼ਬਦ ਹੇਠਲੀਆਂ ਜਾਤਾਂ ਦੇ ਲਈ ਵਰਤੇ ਜਾਂਦੇ। ਇਹ ਪੁਰਾਣੇ ਸ਼ਬਦ ਭਾਵੇਂ ਨਵੇਂ ਸਮੇਂ ਅਨੁਸਾਰ ਬਦਲ ਦਿੱਤੇ ਗਏ ਹਨ, ਇਸ ਦੀ ਥਾਵੇਂ ਨਵੇਂ ਸ਼ਬਦ ਘੜ ਲਏ ਗਏ ਹਨ, ਪਰ ਅੱਜ ਹਰੀਜਨ ਜਿਹਾ ਨਵਾਂ ਸ਼ਬਦ ਵੀ ਸਮਾਜਿਕ ਵਿਤਕਰੇ ਨੂੰ ਦੂਰ ਨਹੀਂ ਕਰ ਸਕਿਆ। ਅਸਲ ਵਿੱਚ ਗਰੀਬ ਦੀ ਹਾਲਤ ਕੁਝ ਸ਼ਬਦਾਂ ਬਦ ਨੂੰ ਬਦਲ ਦੇਣ ਜਾਂ ਮੁਲਕਾਂ ਦੀਆਂ ਹੱਦਾਂ ਬਦਲ ਦੇਣ ਜਾਂ ਮੁਲਕਾਂ ਦੀਆਂ ਸਰਕਾਰਾਂ ਬਦਲ ਦੇਣ ਨਾਲ ਨਹੀਂ, ਸਗੋਂ ਰਾਜਸੀ ਅਤੇ ਸਮਾਜਿਕ ਪ੍ਰਬੰਧ ਬਦਲਣ ਦੇ ਨਾਲ ਹੀ ਸੁਧਰ ਸਕਦੀ ਹੈ। ਇਹ ਬਹੁਤ ਵੱਡੀ ਸੱਚਾਈ ਹੈ, ਕਿਉਂਕਿ ਜਿੰਨੀ ਦੇਰ ਤੱਕ ਸਾਡਾ ਰਾਜਸੀ ਅਤੇ ਸਮਾਜਿਕ ਢਾਂਚਾ ਨਹੀਂ ਬਦਲਦਾ, ਉਨੀ ਦੇਰ ਤੱਕ ਅਮੀਰ ਗਰੀਬ ਦਾ ਜੋ ਆਰਥਿਕ ਪਾੜਾ ਹੈ, ਇਸ ਨੂੰ ਨਹੀਂ ਸੁਲਝਾਇਆ ਜਾ ਸਕਦਾ। ਇਸ ਤੋਂ ਬਾਅਦ ਹੈ ਆਚਰਣ ਗਿਰਾਵਟ ਦੀ ਤਰਜਮਾਨੀ। ਇਹ ਆਚਰਣ ਗਿਰਾਵਟ ਕਿਹਨਾਂ ਵਿੱਚ ਹੈ? ਜਗੀਰਦਾਰਾਂ ਵਿੱਚ। ਜਗੀਰਦਾਰੀ ਰੁਚੀਆਂ ਦੇ ਮਾਲਕ ਹੋਣ ਸਦਕਾ ਲੱਖਾ ਸਿੰਘ ਨੇ ਵਾਸ਼ਨਾ ਵਿੱਚ ਗੜੁੱਚ ਰਹਿ ਕਰਕੇ ਆਪਣੇ ਨਾਲ ਲਈ ਕਈ ਸਮੱਸਿਆਵਾਂ ਖੜ੍ਹੀਆਂ ਕਰ ਲਈਆਂ ਸਨ। ਜਰਨੈਲ ਸਿੰਘ ਉਸ ਦਾ ਪੁੱਤਰ ਸੀ, ਪਰ ਉਸ ਦਾ ਪੁੱਤਰ ਨਹੀਂ ਅਖਵਾ ਸਕਿਆ। ਇਸੇ ਤਰ੍ਹਾਂ ਸਰਵਣ ਉਸ ਦਾ ਆਪਣਾ ਪੁੱਤਰ ਨਹੀਂ ਸੀ, ਪਰ ਕਾਨੂੰਨ ਦੀਆਂ ਨਜ਼ਰਾਂ ਵਿੱਚ ਉਸ ਦਾ ਪੁੱਤਰ ਸੀ, ਇਸ ਲਈ ਉਸ ਦੀ ਅੱਧੀ ਜਾਇਦਾਦ ਦਾ ਮਾਲਕ ਵੀ ਸੀ। ਸੂਬੇ ਅਤੇ ਕੱਥੂ ਦੇ ਆਪਸੀ ਵਾਰਤਾਲਾਪ ਅਤੇ ਕੱਥੂ ਦੇ ਵਿਆਹ ਦੌਰਾਨ ਸੂਬੇ ਦੁਆਰਾ ਕਹੇ ਗਏ ਬੋਲ ਜਗੀਰਦਾਰਾਂ ਦੀ ਆਚਰਣਿਕ ਗਿਰਾਵਟ ਵੱਲ ਇਸ਼ਾਰਾ ਕਰਦੇ ਹਨ।
ਉਸ ਕਾਲੀ ਨਾਲ ਵਿਆਹ ਕਰਾ ਲੈ, ਚੰਗਾ ਰਹੇਗਾ, ਬਹੁਤੀ ਸੋਹਣੀ ਹੋਈ ਤਾਂ ਸਰਦਾਰਾਂ ਜੋਗੀ ਹੀ ਹੋਵੇਗੀ। ਇਹ ਇੱਕ ਬਹੁਤ ਵੱਡਾ ਸਰਦਾਰਾਂ ਦੇ ਆਚਰਣ ਦੇ ਉੱਤੇ ਵਿਅੰਗ ਹੈ ਕਿ ਕਿਸ ਤਰ੍ਹਾਂ ਉਹ ਗਰੀਬਾਂ ਦੀਆਂ ਧੀਆਂ ਭੈਣਾਂ ਦੇ ਉੱਤੇ ਅੱਖ ਰੱਖਦੇ ਸਨ। ਸੋ ਜੁੱਗ ਬਦਲ ਗਿਆ ਨਾਵਲ ਵਿੱਚ ਨਾਵਲਕਾਰ ਜਗੀਰਦਾਰਾਂ ਦੇ ਵਾਸ਼ਨਾ ਦੀ ਭੁੱਖ ਵਾਲੇ ਆਚਰਣਹੀਨ ਜੀਵਨ ਦੇ ਦੀਦਾਰ ਕਰਾਉਣ ਅਤੇ ਉਹਨਾਂ ਪ੍ਰਤੀ ਘ੍ਰਿਣਾ ਪੈਦਾ ਕਰਨ ਦੇ ਵਿੱਚ ਸਫਲ ਰਿਹਾ ਹੈ। ਧਾਰਮਿਕ ਆਡੰਬਰ ਅਤੇ ਨਸ਼ਾਖੋਰੀ ਵੀ ਉਸ ਵੇਲੇ ਦੇ ਸਮਾਜ ਦੇ ਵਿੱਚ ਕਾਫੀ ਗਹਿਰੀ ਗਹਿਰੇ ਤੱਕ ਜੋ ਸੀ ਉਹ ਸਮੋਈ ਹੋਈ ਸੀ। ਸਮਾਜ ਵਿੱਚ ਧਾਰਮਿਕ ਆਡੰਬਰਬਾਜ਼ੀ ਦਾ ਕਾਫੀ ਬੋਲਬਾਲਾ ਸੀ। ਵਰਨ ਪਿੰਡ ਵਿੱਚ ਨਾਗੇ ਸਾਧੂ ਦਾ ਆਉਣਾ, ਉਸ ਦੁਆਰਾ ਸਰਦੀਆਂ ਵਿੱਚ ਠੰਡੀ ਜਲ ਧਾਰਾ ਹੇਠ ਬਹਿਣਾ ਅਤੇ ਗਰਮੀਆਂ ਵਿੱਚ ਧੂਣੀ ਬਾਲ ਕੇ ਸੇਕਣ ਦਾ ਜੋ ਕੌਤਕ ਕੌਤਕ ਸੀ, ਉਹ ਪਿੰਡ ਵਾਸੀਆਂ ਦੇ ਲਈ ਇੱਕ ਨੂੰ ਮਗਰ ਲਾਉਣ ਦੇ ਲਈ ਇੱਕ ਬਹੁਤ ਵੱਡਾ ਡਰਾਮਾ ਸੀ ਔਰ ਇਸ ਡਰਾਮੇਬਾਜ਼ੀ ਦੇ ਵਿੱਚ ਉਹ ਕਾਫੀ ਸਫਲ ਵੀ ਹੁੰਦਾ ਹੈ। ਲੋਕਾਂ ਦੀ ਕਾਫੀ ਵੱਡੀ ਗਿਣਤੀ ਜੋ ਹੈ ਭੀੜ ਬਣ ਕੇ ਉਸਦਾ ਸ਼ਰਧਾਲੂ ਬਣ ਜਾਂਦੀ ਹੈ। ਹਰ ਰੋਜ਼ ਸਾਧੂ ਵਾਸਤੇ ਪਿੰਡ ਵਾਲਿਆਂ ਵੱਲੋਂ ਮੱਖਣ, ਘਿਓ ਅਤੇ ਦੁੱਧ ਆਦਿ ਭੇਜਿਆ ਜਾਂਦਾ ਹੈ। ਸਾਧੂ ਸਭ ਕੁਝ ਇਕੱਲਿਆਂ ਹੀ ਖਾ ਪੀ ਜਾਂਦਾ ਹੈ, ਪਰ ਸੁੱਖਾ ਅਤੇ ਅਫੀਮ ਸ਼ਰਧਾਲੂਆਂ ਨਾਲ ਵੰਡ ਕੇ ਛਕਦਾ ਹੈ। ਇਸ ਤਰ੍ਹਾਂ ਹਰ ਰੋਜ਼ ਉਹ ਆਪਣੇ ਸ਼ਰਧਾਲੂਆਂ ਨੂੰ ਸੁੱਖਾ ਅਤੇ ਅਫੀਮ ਦਾ ਪ੍ਰਸ਼ਾਦ ਮੁਫਤ ਵੰਡ ਕੇ ਪਿੰਡ ਨੂੰ ਨਸ਼ਿਆਂ ਦੀ ਲਾਗ ਲਾਉਣ ਵਿੱਚ ਸਫਲ ਹੋ ਜਾਂਦਾ ਹੈ। ਡੁੱਡੇ ਦਾ ਪਿਓ ਮੰਗਲ ਜਿਹੇ ਵਿਹਲੜ, ਕੰਮਚੋਰ ਅਤੇ ਨਿਖੱਟੂ ਨਸ਼ੇ ਮਿਲਣ ਸਦਕਾ ਸਾਧੂ ਦੇ ਪੱਕੇ ਚੇਲੇ ਬਣ ਜਾਂਦੇ ਹਨ। ਇੱਥੇ ਲੇਖਕ ਨੇ ਵਿਅੰਗ ਕੀਤਾ ਹੈ ਕਿ ਧਾਰਮਿਕਤਾ ਦੀ ਆੜ ਹੇਠ ਬੂਬਨੇ ਸਾਧਾਂ ਦੁਆਰਾ ਧਾਰਮਿਕ ਬਿਰਤੀ ਵਾਲੇ ਲੋਕਾਂ ਨੂੰ, ਸਿੱਧੇ ਸਾਦੇ ਲੋਕਾਂ ਨੂੰ ਸਿੱਧੇ ਰਸਤੇ ਤੋਰਨ ਦੀ ਥਾਵੇਂ ਗੁੰਮਰਾਹ ਕਰਕੇ ਸਾਧਨ ਵਜੋਂ ਵਰਤਿਆ ਜਾਂਦਾ ਹੈ। ਉਹਨਾਂ ਨੂੰ ਨਸ਼ਿਆਂ ਦੀ ਜੋ ਹੈ ਆੜ ਹੇਠ ਉਹਨਾਂ ਦੇ ਕੋਲੋਂ ਆਪਣੇ ਸਵਾਰਥ ਸਿੱਧ ਕੀਤੇ ਜਾਂਦੇ ਹਨ। ਸੋ ਨਿਸ਼ਕਰਸ਼ ਰੂਪ ਦੇ ਵਿੱਚ ਜਾਂ ਸਮੁੱਚੇ ਰੂਪ ਦੇ ਵਿੱਚ ਕਿਹਾ ਜਾ ਸਕਦਾ ਹੈ ਕਿ ਨਾਵਲਕਾਰ ਨੇ ਬਦਲਦੀ ਸਮਾਜਿਕ ਆਰਥਿਕ ਵਿਵਸਥਾ ਨੂੰ ਇਸ ਨਾਵਲ ਦੇ ਵਿੱਚ ਰੂਪਮਾਨ ਕੀਤਾ ਹੈ। ਇਸ ਦੇ ਨਾਲ ਹੀ ਉਸਨੇ ਨਾਜਾਇਜ਼ ਸੰਤਾਨ ਦੇ ਤਰ ਤਰਾਸਦਕ ਜੀਵਨ ਅਤੇ ਬਦਲਦੀਆਂ ਪਰਿਸਥਿਤੀਆਂ ਵਿੱਚ ਉਹਨਾਂ ਦੀ ਸਥਿਤੀ ਨੂੰ ਵੀ ਪੇਸ਼ ਕੀਤਾ ਹੈ ਅਤੇ ਇਹ ਅਸਲ ਦੇ ਵਿੱਚ ਜੁੱਗ ਬਦਲ ਗਿਆ ਨਾਵਲ ਦੀ ਸਭ ਤੋਂ ਵੱਡੀ ਪ੍ਰਾਪਤੀ ਹੈ, ਕਿਉਂਕਿ ਇਸ ਨਾਵਲ ਦੇ ਵਿੱਚ ਸਾਨੂੰ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੇ ਹਿੰਦੁਸਤਾਨ ਵਿੱਚ ਜਾਤ ਪਾਤ ਅਤੇ ਛੂਆਛਾਤ ਦਾ ਜੋ ਬੋਲਬਾਲਾ ਸੀ ਉਸਦੇ ਵੀ ਦੀਦਾਰ ਹੁੰਦੇ ਹਨ। ਸਿੱਖ ਵੀ ਇਹਨਾਂ ਬੁਰਾਈਆਂ ਤੋਂ ਮੁਕਤ ਨਹੀਂ ਸਨ। ਮਜ਼੍ਹਬੀ ਸਿੱਖ ਅਤੇ ਜੱਟ ਸਿੱਖਾਂ ਦੇ ਵਿਚਕਾਰ ਬਹੁਤ ਵੱਡਾ ਪਾੜਾ ਸੀ ਅਤੇ ਪਾਕਿਸਤਾਨ ਬਣਨ ਤੋਂ ਬਾਅਦ, ਯਾਨੀ ਕਿ ਨਿਸ਼ਕਰਸ਼ ਰੂਪ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਇਸ ਨਾਵਲ ਦੇ ਵਿੱਚ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੇ ਅਤੇ ਉੱਨੀ ਸੌ ਸੰਤਾਲੀ ਤੋਂ ਬਾਅਦ ਦੇ ਦੋਹਾਂ ਜੀਵਨ ਤਰ੍ਹਾਂ ਦੇ ਜੋ ਜੀਵਨ ਹਨ, ਉਹਨਾਂ ਦੇ ਉੱਪਰ ਫੋਕਸ ਕਰਦਿਆਂ ਹੋਇਆਂ ਯੁੱਗ ਪਲਟਾਊ ਪ੍ਰਸਥਿਤੀਆਂ ਨੂੰ ਬਿਆਨ ਕੀਤਾ ਹੈ ਕਿ ਪਾਕਿਸਤਾਨ ਬਣਨ ਤੋਂ ਬਾਅਦ ਉਹ ਸਮਾਜ ਦਾ ਸਾਰੇ ਦਾ ਸਾਰਾ ਢਾਂਚਾ ਕਿਸ ਤਰ੍ਹਾਂ ਟੁੱਟ ਗਿਆ ਜਾਂ ਬਦਲ ਗਿਆ, ਸਮਾਜਿਕ ਹਾਲਾਤ ਬਦਲ ਗਏ। ਲੱਖਾ ਸਿੰਘ ਵਰਗੇ ਜੱਟ ਜੋ ਸ਼ਾਹ ਸਨ, ਉਸ ਵੇਲੇ ਦੇ ਵੱਡੇ ਜਗੀਰਦਾਰ ਸਨ, ਹੁਣ ਜਰਨੈਲ ਸਿੰਘ ਦੇ ਮੁਹਤਾਜ ਬਣ ਗਏ। ਉਹਨਾਂ ਨੂੰ ਹਰ ਉਹ ਕੰਮ ਕਰਨਾ ਪਿਆ ਜਿਸ ਦੀ ਕਲਪਨਾ ਵੀ ਉਹ ਪਾਕਿਸਤਾਨ ਬਣਨ ਤੋਂ ਪਹਿਲਾਂ ਨਹੀਂ ਸਨ ਕਰ ਸਕਦੇ। ਜਰਨੈਲ ਸਿੰਘ ਲੱਖਾ ਸਿੰਘ ਦਾ ਪੁੱਤਰ ਸੀ, ਪਰ ਕਾਨੂੰਨ ਅਤੇ ਸਮਾਜ ਦੀਆਂ ਨਜ਼ਰਾਂ ਵਿੱਚ ਉਹ ਉਸ ਦਾ ਪੁੱਤਰ ਨਹੀਂ ਸੀ ਅਤੇ ਪਾਕਿਸਤਾਨ ਬਣਨ ਤੋਂ ਪਹਿਲਾਂ ਲੱਖਾ ਸਿੰਘ ਨੂੰ ਇਸ ਗੱਲ ਦੀ ਕੋਈ ਪਰਵਾਹ ਵੀ ਨਹੀਂ ਸੀ ਅਤੇ ਪਰ ਪਾਕਿਸਤਾਨ ਬਣਨ ਤੋਂ ਬਾਅਦ ਲੱਖਾ ਸਿੰਘ ਨੂੰ ਉਸ ਦੀ ਲੋੜ ਪਈ। ਰਹਿਣ ਲਈ ਹਵੇਲੀ ਵੀ ਉਸੇ ਨੇ ਦਵਾਈ, ਜ਼ਮੀਨ ਪ੍ਰਾਪਤ ਕਰਨ ਲਈ ਵੀ ਲੱਖਾ ਸਿੰਘ ਨੂੰ ਉਸੇ ਦੇ ਹੀ ਤਰਲੇ ਕਰਨੇ ਪਏ ਅਤੇ ਨਾ ਚਾਹੁੰਦਾ ਹੋਇਆ ਵੀ ਉਹ ਜਰਨੈਲ ਸਿੰਘ ਦੀ ਸ਼ਰਨ ਦੇ ਵਿੱਚ ਜਾਂਦਾ ਹੈ ਅਤੇ ਇਸੇ ਮੌਕੇ ਦਾ ਫਾਇਦਾ ਉਠਾ ਕੇ ਜਰਨੈਲ ਸਿੰਘ ਨੇ ਲੱਖਾ ਸਿੰਘ ਨੂੰ ਮਜਬੂਰ ਕਰ ਦਿੱਤਾ ਕਿ ਉਹ ਉਸ ਦੀ ਮਾਂ ਰਾਜੋ ਦੇ ਨਾਲ ਵਿਆਹ ਕਰੇ। ਸੋ ਉਸ ਦੇ ਲਈ ਇਹ ਯੁੱਗ ਪਲਟਣ ਵਾਲੀ ਸਥਿਤੀ ਸੀ। ਸੋ ਇਸ ਸਮੁੱਚੀ ਚਰਚਾ ਦੇ ਆਧਾਰ 'ਤੇ ਕਿਹਾ ਜਾ ਸਕਦਾ ਹੈ ਕਿ ਜੁੱਗ ਬਦਲ ਗਿਆ ਨਾਵਲ ਯਥਾਰਥਵਾਦੀ ਪਰੰਪਰਾ ਨੂੰ ਦਰਸਾਉਣ ਵਾਲਾ ਵਿਸ਼ਾ ਪੱਖ ਤੋਂ ਇੱਕ ਸਫਲ ਨਾਵਲ ਹੈ। ਉਮੀਦ ਹੈ ਵਿਦਿਆਰਥੀਆਂ ਦੇ ਲਈ ਇਹ ਜੋ ਅੱਜ ਦੀ ਵਿਚਾਰ ਚਰਚਾ ਹੈ, ਉਹਨਾਂ ਦੀਆਂ ਜੋ ਇਮਤਿਹਾਨੀ ਲੋੜਾਂ ਹਨ, ਜੋ ਉਹਨਾਂ ਦੇ ਮਨ ਦੇ ਵਿੱਚ ਇਸ ਨਾਵਲ ਦੇ ਵਿਸ਼ੇ ਨੂੰ ਲੈ ਕੇ ਜੋ ਇਨਕੁਆਇਰੀ ਸਨ, ਉਹਨਾਂ ਨੂੰ ਸੋਲਵ ਕਰਨ ਦੇ ਵਿੱਚ ਕਾਫੀ ਅਹਿਮ ਯੋਗਦਾਨ ਪਾਏਗੀ। ਸੋ ਇਸ ਚੈਨਲ ਨੂੰ ਸੁਣਦੇ ਰਹਿਣਾ ਅਤੇ ਆਪਣੇ ਹੋਰ ਵਿਦਿਆਰਥੀ ਸਾਥੀਆਂ ਦੇ ਨਾਲ ਵੀ ਅੱਗੇ ਅੱਗੇ ਸ਼ੇਅਰ ਕਰਦੇ ਰਹਿਣਾ, ਤਾਂ ਜੋ ਵੱਧ ਤੋਂ ਵੱਧ ਵਿਦਿਆਰਥੀ ਇਸ ਚੈਨਲ ਦੇ ਨਾਲ ਜੁੜ ਕੇ ਆਪਣਾ ਜੋ ਹੈ ਪੜ੍ਹਾਈ ਨੂੰ ਸਮੇਂ ਸਿਰ ਪੂਰਾ ਕਰਨ ਦੇ ਵਿੱਚ ਸਫਲ ਹੋ ਸਕਣ। ਸੋ ਮਿਲਾਂਗੇ ਕਿਸੇ ਅਗਲੇ ਵੀਡੀਓ ਦੇ ਵਿੱਚ ਵੀਡੀਓ ਦੇ ਵਿੱਚ ਨਵੀਂ ਚਰਚਾ ਲੈ ਕੇ, ਨਵੀਂ ਕਲਾਸ ਦੇ ਵਿੱਚ ਨਵਾਂ ਵਿਸ਼ਾ ਲੈ ਕੇ। ਤਦ ਤੱਕ ਲਈ ਇਜਾਜ਼ਤ, ਧੰਨਵਾਦ।